ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ, ਮਸਾਂ ਦੋ ਢਾਈ ਕਿਲੋਮੀਟਰ ਵਾਂਗੂ ਹੋਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਵਿਖਾਉਣੇ ਆ। ਇੱਕ ਜਰਸੀ ਤੋਕੜ ਗੱਭਣ ਚੈੱਕ ਪਾਸ, ਇੱਕ ਪਰੇ ਸੂਈ ਵੈੜ ਖੜੀ, ਇੱਕ ਉਦੋਂ ਪਰੇ ਤੋਕੜ ਗੱਭਣ ਚੈੱਕ ਪਾਸ ਵੈੜ, ਇੱਕ ਇੱਧਰ ਤਾਜੀ ਸੂਈ ਮੱਝ। ਚਾਰ ਨਗ ਸੇਲ ਹੈ, ਮੁੱਲ ਜਮਾਂ ਹੀ ਜਾਇਜ਼ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਮਨਜਿੰਦਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ।
ਨਾਮ ਮਨਜਿੰਦਰ ਸਿੰਘ, ਸਨ of Ram Singh, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਆ ਜੀ। ਮੁੱਦਕੀ ਦੇ ਜੀਰੇ ਦੇ ਸੈਂਟਰ 'ਚ ਆਉਂਦਾ ਤਲਵੰਡੀ ਭਾਈ।
ਸਹੀ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਚਾਰ ਪਸ਼ੂ।
ਹਾਂਜੀ, ਚਾਰ ਆ ਜੀ ਅੱਜ।
ਜਰਸੀ ਦਾ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਣੀ ਹੈ ਜੀ।
ਪਹਿਲੇ ਸੂਈ ਆ।
ਪਹਿਲੇ ਸੂਏ ਆਪਣੇ ਕੋਲੋਂ ਛਿਹੱਤਰ ਹਜ਼ਾਰ ਰੁਪਏ ਦੀ ਪੂਰੀ ਤਲਵੰਡੀ ਭਾਈ ਸ਼ਹਿਰ 'ਚ ਗਈ ਸੀਗੀ। ਵੀਹ ਕਿਲੋ ਦੁੱਧ ਕੰਡੇ ਵਾਲਾ ਸੀ ਇਹਦੇ ਥੱਲੇ, ਆਪਾਂ ਘਰ ਵੀ ਦੱਸ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਹੁਣ ਬਸ ਇਹ ਤਿੰਨਾਂ ਮਹੀਨੇ ਚੈੱਕ ਪਾਸ ਤੇ ਦਸ ਤੋਂ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਆ। ਦੁੱਧ ਤਾਂ ਬਾਰਾਂ ਤੇਰਾਂ ਕਹਿੰਦੇ ਸੀ ਇਹ, ਪਰ ਦਸ ਗਿਆਰਾਂ ਹੈਗਾ ਕੰਡੇ ਵਾਲਾ।
ਹੂੰ ਸਹੀ ਹੈ।
ਗਿਆਰਾਂ ਮੰਨ ਕੇ ਦਸ ਮੰਨ ਲਓ ਕੋਈ, ਤੇ ਗਿਆਰਾਂ ਹੀ ਹੋਊਗਾ ਦੁੱਧ।
ਜਾਇਜ਼ ਜਿਹਾ ਮੁੱਲ
ਬਿਆਲੀ ਹਜ਼ਾਰ ਰੁਪਈਆ ਮਾਣ ਤਾਨ ਪੂਰਾ ਕਰ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਪਹਿਲੇ ਸੂਏ ਜਦੋਂ ਇਹ ਤਾਜੀ ਸੂਈ ਆ, ਹੁਣ ਤਾਂ ਤੋਕੜ ਗੱਭਣ, ਜਦੋਂ ਇਹ ਤਾਜੀ ਸੂਈ ਸੀਗੀ ਮੇਰੇ ਘਰੋਂ ਵੀਰ ਕਹਿੰਦਾ ਗਈ ਸੀ, ਨਾਲ ਹੀ ਤਲਵੰਡੀ ਭਾਈ ਸ਼ਹਿਰ ਦੋ ਕਿਲੋਮੀਟਰ ਤੇ, ਸੱਤਰ ਤੇ ਛੇ ਛਿਹੱਤਰ ਹਜ਼ਾਰ ਦੀ ਵੀਰ ਕਹਿੰਦਾ ਦਿੱਤੀ ਸੀ, ਵੀਹ ਕਿਲੋ ਦੁੱਧ ਚਵਾ ਕੇ ਅਗਲੇ ਨੂੰ। ਹੁਣ ਬਾਈ ਕਹਿੰਦਾ ਦਸ ਗਿਆਰਾਂ ਕਿਲੋ ਦੁੱਧ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਜਿਹਤੋਂ ਲਈ ਹੈ ਵੀਰ ਕਹਿੰਦਾ ਅਗਲੇ ਦਾ ਐਡਰੈਸ ਦੇ ਦੂੰ, ਅਗਲਾ ਜਾ ਕੇ ਆਪਦੀ ਤਸੱਲੀ ਕਰਿ ਆਵੇ। ਸੋਹਣੀ ਵਹਿੜ ਹੈ, ਜਰਸੀ ਨਸਲ ਦੀ, ਜਾਤ ਬਰੀਡ ਪੂਰੀ ਹੈ। ਵੀਡੀਓ ਬਣਾਉਣ ਦਾ ਸਮਾਂ ਡੇਢ ਵਜੇ ਦਾ, ਇੱਕ ਪੱਚੀ ਦੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਗਿਆਰਾਂ ਕਿਲੋ ਵਾਂਗੂ ਵੀਰ ਕਹਿੰਦਾ ਦੁੱਧ ਹੋਊਗਾ, ਭਾਵੇਂ ਦਸ ਕਿਲੋ ਮੰਨ ਕੇ ਆ ਜਿਓ। ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਤਿੰਨਾਂ ਮਹੀਨਿਆਂ ਦੀ ਗੱਭਣ, ਅਗਲਾ ਡਾਕਟਰ ਨਾਲ ਹੀ ਲਈ ਜਾਵੇ, ਚੈੱਕ ਕਰਾ ਕੇ ਲੈ ਜੇ। ਕੋਈ ਨਿੱਕੀ ਗੋਡੇ ਕੁ ਜਿੱਡੀ ਜਰਸੀ ਨਹੀਂ, ਵੱਡੇ ਕੱਦ ਵਾਲੀ ਹੈ। ਮੁੱਲ ਤਰਤਾਲੀ ਹਜ਼ਾਰ।
ਬਿਆਲੀ ਹਜ਼ਾਰ ਰੁਪਈਆ ਜੀ। ਬਾਕੀ ਬਾਈ ਸ਼ਾਮ ਨੂੰ ਬਣਦੀ ਬੁਣਦੀ ਬਹੁਤ ਆ।
ਠੀਕ ਹੈ।
ਆਮ ਹਿਮਾਚਲ ਵਾਲੀਆਂ ਚਾਲੀ ਚਾਲੀ ਦੀਆਂ ਵਿਕਦੀਆਂ ਫੰਡਰਾਂ, ਉਹ ਅੱਠ ਦਸ ਕਿਲੋ ਦਿੰਦੀਆਂ।
ਹਾਂ ਹੂੰ
ਗਿਆਰਾਂ ਕਿਲੋ ਦੁੱਧ ਹੁਣ ਕੰਡੇ ਵਾਲਾ ਰੈਡੀ ਆ, ਤਿੰਨਾਂ ਮਹੀਨੇ ਦੀ ਚੈੱਕ ਪਾਸ ਆ, ਡਾਕਟਰ ਚੈੱਕ ਕਰਦੇ ਦੀ ਵੀਡੀਓ ਆਪਣੇ ਕੋਲੇ ਹੈਗੀ ਆ।
ਸਹੀ ਹੈ,
ਹਾਲਾਂਕਿ ਆਪਾਂ ਜਿੰਨੇ ਚ ਬੰਦਾ ਜਾਊਗਾ ਦੁੱਗਣਾ ਚ ਵਾਪਸ ਵੀ ਲਵਾਂਗੇ।
ਦੁੱਗਣਿਆਂ ਦੀ।
ਮਤਲਬ ਪਾਣੀ ਨੂੰ ਗੋਲੀ ਦੇ ਦਿੱਤੀ, ਕੱਲੇ ਚਰੀ ਦੇ ਸੀਗੀ, ਤੂੜੀ ਤਾੜੀ ਨਹੀਂ ਪਾਈ ਸੀ ਇਹਨੂੰ।
ਠੀਕ ਹੈ,
ਹੁਣ ਭਲਾ ਫੋਕੀ ਤੂੜੀ ਪਾ ਦੋ ਤਾਂ ਵੀ ਰਾਜੀ ਹੋ ਜਾਊਗੀ।
ਸਹੀ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਜਿੰਨੇ ਦੀ ਅਗਲਾ ਲੈ ਕੇ ਜਾਊ, ਜਿੱਦਣ ਤਿਆਰ ਹੋ ਜਾਂਦੀ ਆ, ਜੇ ਕੋਈ ਸੇਲ ਵੀ ਕਰਨੀ ਚਾਹੁੰਦਾ, ਦੁੱਗਣੇ ਪੈਸਿਆਂ ਦੀ ਵੀਰ ਕਹਿੰਦਾ ਮੈਂ ਲੈ ਲੂੰ।
ਰੁੱਤ ਬਹੁਤ ਚੰਗੀ ਜਾਊਗੀ
ਬਾਕੀ ਛੇਆਂ ਮਹੀਨਿਆਂ ਨੂੰ ਇਹਨੇ ਸੂਣਾ ਜਾ ਕੇ, ਤੇ ਛੇਆਂ ਮਹੀਨਿਆਂ ਨੂੰ ਵੇਖ ਲਓ ਸਿਆਲਾਂ 'ਚ ਸੂਣਾ, ਫੁੱਲ ਹੀ ਤੇਜ਼ੀ 'ਚ ਹੋਣੀ ਆ। ਜੇ ਪਾਸੇ ਵੇਚਣੀ ਤਾਂ ਪਾਸੇ ਵੇਚ ਲਓ, ਨਹੀਂ ਦੁੱਗਣੇ ਪੈਸਿਆਂ ਦੀ ਵਾਪਸ ਵੀਰ ਕਹਿੰਦਾ ਲੈ ਲੂੰ। ਵੱਡੀ ਜਰਸੀ ਆ, ਦੋ ਨੰਬਰ ਬਾਰੇ ਦੱਸ ਦਿਓ।
ਬਾਈ ਜੀ। ਇਹ ਦੂਜਾ ਸੂਆ, ਤੀਜਾ ਹੋਵੇ ਦੂਜਾ ਲਾ ਲਓ।
ਹੂੰ
ਗਿਆਰਾਂ ਕਿਲੋ ਦੁੱਧ ਹੀ ਇਹਦੇ ਥੱਲੇ ਆ, ਛੇ ਮਹੀਨੇ ਦੀ ਚੈੱਕ ਪਾਸ ਆ, ਇੱਕ ਥਣੋਂ ਤਿਲ ਆ ਮਗਰਲੇ ਥਣੋਂ।
ਠੀਕ ਹੈ। ਕਿੰਨੇ ਦੀ?
ਮੁੱਲ ਦਾ ਭਲਾ ਪੈਂਤੀ ਕਰਾ ਲਓ, ਬੱਤੀ ਕਰਾ ਲਓ, ਉਨੱਤੀ ਹਜ਼ਾਰ ਰੁਪਇਆ ਦਾ ਜਾਇਜ਼ ਹੈ ਜੀ।
ਉਨੱਤੀ ਹਜ਼ਾਰ।
ਮਾਨਤਾਨ ਵਿੱਚੋਂ ਹੋ ਜਾਊਗਾ, ਕੋਈ ਬਾਹਲਾ ਨਹੀਂ। ਇੱਕ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਫੋਨ ਉਹ ਲਾਇਆ ਕਰੋ ਜਿਹਨੇ ਲੈਣਾ ਪਸ਼ੂ।
ਠੀਕ ਹੈ।
ਅਗਲਾ ਫੋਨ ਸਾਰਾ ਐਡਰੈਸ ਪੁੱਛ ਕੇ ਟਾਈਮ ਖਰਾਬ ਕਰਕੇ ਮੁੜ ਕੇ ਕੋਈ ਨਹੀਂ ਅਸੀਂ ਰੈਕ ਕਰਦੇ ਹਾਂ। ਪਹਿਲਾਂ ਰੈਕ ਕਰਕੇ ਲਾਇਆ ਕਰੋ ਵੀਡੀਓ, ਜਿਹਨੂੰ ਸੈਂਡ ਕਰਨੀ ਕਰ ਲਿਆ ਕਰੋ, ਹਨਾ।
ਹੂੰ ਸਹੀ ਹੈ, ਸਹੀ ਹੈ। ਕੱਢੀਏ ਬਾਹਰ ਨੂੰ। ਇੱਕ ਥਾਂ ਤੋਂ ਤਿਲ ਆ, ਮਗਰਲੇ ਥਾਂ ਤੋਂ।
ਅਗਲੇ ਸੂਏ ਬਾਈ ਉਹ ਵੀ ਚੱਲ ਪੂਗਾ ਥਣ, ਉਹ ਹੁਣ ਵੀ ਆਉਂਦਾ ਮਾੜਾ ਮੋਟਾ ਨਾਰਮਲ ਜਿਹਾ ਆਉਂਦਾ ਵਾ, ਕੋਈ ਨਾਟਕਾਂ ਨਹੀਂ।
ਠੀਕ ਹੈ, ਸਹੀ ਹੈ। ਠੀਕ ਹੈ। ਗਿਆਰਾਂ ਕਿਲੋ ਦੁੱਧ ਹੈ, ਮੁੱਲ ਬੱਤੀ ਹਜ਼ਾਰ ਕਰਾ ਲਓ, ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਹਜ਼ਾਰ ਘੱਟ ਤੀਹ ਹਜ਼ਾਰ ਦੀ ਦੇ ਦੇਣੀ ਆ, ਉਨੱਤੀ ਹਜ਼ਾਰ ਦੀ। ਛੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਗਿਆਰਾਂ ਕਿਲੋ ਦੁੱਧ ਹੈ, ਕਬਹਿਣੀ ਵਾਲੇ ਮਗਰਲੇ ਥਾਂ ਤੋਂ ਤਿਲ ਹੈ, ਵਿੱਚ ਧਾਰ ਧਾਰ ਬਾਈ ਕਹਿੰਦਾ ਆਉਂਦੀ ਹੈ, ਸੀਲ ਸਾਊ ਪੂਰੀ ਹੈ, ਮੁੱਲ ਸਿਰਫ ਉਨੱਤੀ ਹਜ਼ਾਰ। ਕੋਈ
ਇੰਨੇ ਦੀ ਬਾਈ ਕੋਈ ਸੱਜਰ ਵੱਛੀ ਨਹੀਂ ਦਿੰਦਾ। ਮੰਨ ਕੇ ਹੁਣ ਦੋ ਮਹੀਨੇ ਨੇ ਖਰਚਾ ਕੱਢੀ ਜਾਣਾ, ਸੱਜਰ ਨੇ ਵੀਹ ਬਾਈ ਕਿਲੋ ਫੇਰ ਦੁੱਧ ਚਵਾ ਦੇਣਾ, ਜਾਤ ਵਾਲੀ ਆ।
ਹੂੰ ਹੂੰ
ਤੇ ਜੇ ਇਹੀ ਕਿਤੇ ਤਿਆਰਾਂ 'ਚ ਹੁੰਦੀ, ਸਾਨੂੰ ਪੈਂਹਠ ਹਜ਼ਾਰ ਦੀ ਵੈਸ ਸੀ ਅੱਜ, ਪੂਰੇ ਪੈਂਹਠ ਹਜ਼ਾਰ ਰੁਪਏ ਦੀ ਸੀਗੀ, ਜਾਤ ਬਰੀਡ ਵਾਲੀ ਆ।
ਹਾਂ ਦੋਸਤੋ, ਬਿਲਕੁਲ ਜਾਇਜ਼ ਮੁੱਲ। ਨਾਲੇ ਤਾਂ ਕਰਮ ਵਾਲੀ ਹਜੇ ਦੁੱਧ ਪਿਆ ਜੂਗੀ, ਛੇ ਮਹੀਨੇ ਦੀ ਗੱਭਣ, ਗਿਆਰਾਂ ਕਿਲੋ ਦੁੱਧ ਹੈ, ਵੀਹ ਬਾਈ ਕਿਲੋ ਦੁੱਧ ਬਾਈ ਦੱਸਦਾ ਕਿ ਤਾਜੀ ਸੂਈ ਦਿੰਦੀ ਹੈ। ਇਸ ਟਾਈਮ ਗਿਆਰਾਂ ਕਿਲੋ ਦੁੱਧ ਹੈ, ਮੁੱਲ ਸਿਰਫ ਉਨੱਤੀ ਹਜ਼ਾਰ, ਹਜ਼ਾਰ ਘੱਟ ਤੀਹ ਹਜ਼ਾਰ, ਛੇਆਂ ਦੀ ਗੱਭਣ, ਚੈੱਕ ਪਾਸ। ਇੱਕ ਨੰਬਰ ਬਿਆਲੀ ਹਜ਼ਾਰ ਦੀ, ਗਿਆਰਾਂ ਕਿਲੋ ਦੁੱਧ ਹੈ, ਜਰਸੀ ਨਸਲ ਦੀ ਵੱਡੀ ਵਹਿੜ ਹੈ, ਦੁੱਗਣੇ ਪੈਸਿਆਂ ਦੀ ਬਾਈ ਕਹਿੰਦਾ ਅੱਸੀ ਬਿਆਸੀ ਹਜ਼ਾਰ ਦੀ ਵਾਪਸ ਮੈਂ ਲੈ ਲੂੰ, ਜੇ ਕੋਈ ਤਿਆਰ ਕਰਕੇ ਸੇਲ ਵੀ ਕਰਨੀ ਚਾਹੁੰਦਾ ਹੋਇਆ ਭੈਣ ਭਰਾ। ਬਾਕੀ ਇਹਨੇ ਰੁੱਤ ਬਹੁਤ ਵਧੀਆ ਚ ਸੂਣਾ ਜਾ ਕੇ, ਸਿਆਲਾਂ 'ਚ ਸੂਣਾ। ਵੀਹ ਕਿਲੋ ਦੁੱਧ ਦਿੱਤਾ ਤਾਜੀ ਸੂਈ ਨੇ, ਅੱਜ ਗਿਆਰਾਂ ਕਿਲੋ, ਤਿੰਨਾਂ ਮਹੀਨਿਆਂ ਦੀ ਗੱਭਣ। ਤਿੰਨ ਨੰਬਰ ਤੇ ਆ ਜਾਈਏ ਮਨਜਿੰਦਰ।
ਬਾਈ ਇਹ ਪਹਿਲਾ ਸੂਆ ਵੱਛੀ ਸੂਈ ਆ।
ਠੀਕ ਹੈ,
ਇਹਦੀ ਮੇਰੀ ਆਪਦੀ ਖਰੀਦ ਇੱਕ ਸਾਲ ਨਾਲ ਦੇ ਮੁੰਡੇ ਦੀ ਖਰੀਦ ਬਹੁਤ ਉੱਚੀ, ਇਕਹੱਤਰ ਹਜ਼ਾਰ ਰੁਪਏ ਦੀ ਗੱਭਣ ਲਈ ਸੀਗੀ, ਨਾਲ ਹੀ ਆ ਪਿੰਡ ਸਾਡੇ, ਉੱਥੋਂ ਲਈ ਸੀਗੀ ਇਕਹੱਤਰ ਹਜ਼ਾਰ।
ਠੀਕ ਹੈ।
ਥੱਲੋਂ ਬਹੁਤ ਜ਼ਿਆਦਾ ਲੇਵਾ ਭਾਂਡਾ ਸੀਗਾ।
ਹੂੰ
ਹੁਣ ਸੂਪੀ ਆ ਤੇ ਸੂਪੀ ਨਾਲ ਇੱਕ ਥੋੜੀ ਜਿਹੀ ਧਾਰ ਥੋੜੀ ਚੀੜੀ ਆ ਤੇ ਇੱਕ ਨਾਰਮਲ ਜਿਹਾ ਕਦੇ ਕਦੇ ਮਾੜਾ ਮਾੜਾ ਕਰਦੀ ਔਲ, ਸਾਰਾ ਦੁੱਧ ਚਵਾ ਲੈਂਦੀ ਆ, ਛੱਡ ਨਹੀਂ ਮਾਰਨੀ ਆਉਂਦੀ ਗੀ।
ਠੀਕ ਹੈ। ਭਾਫ ਕੱਢਦੀ ਹੈ।
ਹਾਂ, ਜਿਵੇਂ ਮਰਜ਼ੀ ਹੱਥ ਇੱਧਰ ਦੀ ਬੈਠੇ ਰਹੋ, ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ।
ਤੇ ਜਦੋਂ ਮਗਰਲਾ ਥਣ ਇੱਕ ਰਹਿ ਜਾਂਦਾ, ਉਦੋਂ ਥੋੜਾ ਜਿਹਾ ਕਰਨ ਲੱਗ ਜਾਂਦੀ ਆ।
ਹੂੰ ਹੂੰ ਠੀਕ ਹੈ।
ਹਾਂ, ਛੱਡ ਲੱਤ ਵਾਲਾ ਕੰਮ ਹੈ ਨਹੀਂਗਾ ਵੀ ਮੂਹਰੇ ਬੰਦਾ ਖੜੀ ਜਾਵੇ, ਮਾੜੇ ਦਾਣਾ ਭੁੱਕੀ ਜਾਵੇ। ਹੌਲੀ ਹੌਲੀ ਦੋ ਚਾਰ ਦਿਨ ਹੋਰ ਕਰੂਗੀ। ਮਗਰ ਵੱਛੀ ਇਹਦੇ। ਹੁਣ ਹੋਊਗਾ ਚੌਦਾਂ ਕਿਲੋ ਦੁੱਧ ਬੋਲ, ਚੌਦਾਂ ਪੰਦਰਾਂ ਹੀ ਹੋਊਗਾ ਜੀ।
ਚੌਦਾਂ ਕਿਲੋ, ਸੂਈ ਨੂੰ ਸਮਾਂ,
ਸੱਤ ਅੱਠ ਦਿਨ ਹੋ ਗਏ, ਸੱਤ ਦਿਨ।
ਮੁੱਲ
ਪੰਤਾਲੀ ਹਜ਼ਾਰ ਰੁਪਈਆ ਜੀ।
ਦੋਸਤੋ, ਵੀਰ ਕਹਿੰਦਾ ਮੇਰਾ ਲਿਹਾਜ਼ ਵਾਲਾ ਬੰਦਾ ਹੀ ਆ ਨਾਲ ਦੇ ਪਿੰਡ ਦਾ, ਉਹਨੇ ਗੱਭਣ ਲਈ ਸੀ, ਬਹੁਤ ਵੱਡੀ ਰਕਮ ਲਾ ਕੇ ਵੀਰ ਕਹਿੰਦਾ ਲਈ, ਰਕਮ ਤੁਹਾਨੂੰ ਦੱਸ ਵੀ ਦਿੱਤੀ ਆ। ਦੋਸਤੋ, ਜਦੋਂ ਬਾਈ ਕਹਿੰਦਾ ਚਵਾਈ ਮੁੱਕਣ ਵਾਲੀ ਹੁੰਦੀ ਆ, ਐਂਡ ਤੇ ਜਾ ਕੇ ਥੋੜਾ ਜਿਹਾ ਬਾਈ ਕਹਿੰਦਾ ਕਰਦੀ ਐ, ਦੋਵਾਂ ਚਾਰਾਂ ਦਿਨਾਂ 'ਚ ਟਿਕ ਜੂ। ਸੂਈ ਨੂੰ ਸਮਾਂ ਕਿੰਨਾ ਹੋਇਆ?
ਸੱਤ ਅੱਠ ਦਿਨ ਹੋ ਗਏ ਬਾਈ।
ਦੁੱਧ ਕਿੰਨਾ ਬੋਲਾ, ਦੁੱਧ ਕਿੰਨਾ?
ਚੌਦਾਂ ਪੰਦਰਾਂ ਚੌਦਾਂ ਪੰਦਰਾਂ ਰੈਡੀ ਆ।
ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਰੈਡੀ ਐ।
ਹਾਂ, ਜੈਲੀ ਜੂਲੀ ਵਾਧੂ, ਜਿਵੇਂ ਮਰਜ਼ੀ ਨੂੰ ਕੋਈ ਪਰਵਾਹ ਨਹੀਂ ਜੀ।
ਸੀਲ ਸਾਊ ਪੂਰੀ, ਆਏ ਨਹੀਂ ਕੋਈ ਚੱਕਰ ਕੇ ਲੱਤਾਂ ਮਾਰਦੀ, ਉਹ ਤੁਹਾਡੇ ਸਾਹਮਣੇ ਹੀ ਆ।
ਤੇ ਨਿਆਣਾ ਵੀ ਪਾ ਲਓ ਚਾਹੇ ਨਾ ਪਾ ਲਓ, ਛੜ ਨਹੀਂ ਮਾਰਨੀ ਆਉਂਦੀ ਗੀ, ਪਰ ਥੋੜੀ ਚਵਾਈ ਟਾਈਟ ਕਰਕੇ ਆਪ ਔਖਾ ਮੰਨਦੀ, ਔਲ ਮੰਨਦੀ ਥੋੜੀ ਜਿਹੀ।
ਠੀਕ ਹੈ। ਮੁੱਲ ਕਿੰਨਾ ਕੀਤਾ ਜਾਇਜ਼ ਆ?
ਪੰਤਾਲੀ ਹਜ਼ਾਰ ਆ ਜੀ।
ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਚੌਦਾਂ ਕਿਲੋ ਵਾਂਗੂ ਬਾਈ ਕਹਿੰਦਾ ਖੁੱਲਾ ਦੁੱਧ ਇਸ ਟਾਈਮ ਤਿਆਰ ਹੈ। ਦੋ ਟਾਈਮ ਚੋ ਕੇ ਲੈ ਜਾਓ, ਤਿੰਨ ਟਾਈਮ ਚੋ ਕੇ ਲੈ ਜਾਓ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਵੱਜ ਕੇ ਪੱਚੀ ਮਿੰਟ ਤੇ ਵੀਡੀਓ ਬਣਾ ਰਹੇ ਹਾਂ, ਦੁਪਹਿਰੇ ਡੇਢ ਵਜੇ। ਤਿੰਨ ਪਸ਼ੂ ਵਿਖਾਏ ਆ, ਚੌਥਾ ਤੁਹਾਨੂੰ ਅਜੇ ਵਿਖਾਉਣਾ। ਸੂਏ ਸਵਾਏ ਆ, ਜੇ ਕਿਤੇ ਆਥਣੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ, ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰੇ ਹੋਣੇ ਸੀਗੇ। ਸ਼ਾਮ ਤੱਕ ਭਰ ਲੈਣੇ ਆ ਤੇ ਆਪਦੀ ਚੋ ਕੇ ਲੈ ਜਾਓ ਭਾਵੇਂ। ਲਾਸਟ ਤੇ ਆ ਜਾ ਮਨਜਿੰਦਰ।
ਬਾਈ ਇਹ ਚੌਥਾ ਕੁ ਸੂਆ ਹੋਊਗੀ ਮੱਝ।
ਠੀਕ ਹੈ,
ਉਹ ਕਹਿੰਦੇ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਸੀ ਚੋਇਆ ਵਿਆ।
ਠੀਕ ਹੈ,
ਚਲੋ ਬਾਰਾਂ ਨਾਲ ਐਤਕੀ ਦਸ ਤਾਂ ਦਊਗੀ।
ਹੂੰ
ਇਹ ਰਾਤ ਹੀ ਸੂਈ ਆ ਤੇ ਕੱਟਾ ਕੱਟਾ ਤਾਂ ਮੁਸ਼ਕਲ ਜਿਹੀ ਆਊ, ਹੋ ਸਕਦਾ ਬਚ ਵੀ ਜਾਵੇ, ਦੁੱਧ ਵੈਸੇ ਤਾਂ ਪੀ ਲਿਆ ਵਾ, ਪਰ ਢਿੱਲਾ ਮਿੱਸਾ ਜਿਆਦਾ ਉੱਠਦਾ ਨਹੀਂ ਪਿਆ ਗਾ।
ਠੀਕ ਹੈ, ਠੀਕ ਹੈ, ਸਹੀ ਹੈ,
ਤੇ ਮੱਝ ਹੁਣ ਚੋਈ ਵੀ ਆ, ਮੱਝ ਨੂੰ ਪਿਆ ਬੋਲਾ ਤੇ ਬੱਚੇ ਨੂੰ ਵੀ ਪਿਆ।
ਠੀਕ ਹੈ।
ਹਾਂ, ਜੈਲੀ ਜੂਲੀ ਵਾਧੂ ਆ।
ਦੋਸਤੋ, ਸੀਲ ਬਾਈ ਕਹਿੰਦਾ ਬਹੁਤ ਹੈ, ਜਿਨ੍ਹਾਂ ਤੋਂ ਲਈ ਉਹ ਕਹਿੰਦੇ ਬਾਰਾਂ ਕਿਲੋ ਚੋਇਆ, ਪਰ ਤੁਸੀਂ ਬਾਈ ਕਹਿੰਦਾ ਦਸ ਕਿਲੋ ਮੰਨ ਕੇ ਆ ਜਿਓ। ਰਾਤ ਦੀ ਸੂਈ ਹੈ, ਜੇਰ ਪੈ ਗਈ,
ਜੇਰ ਪੈ ਗਈ ਬਾਈ, ਆਵੇ ਜੇਰ ਪਈ ਆ।
ਜੇਰ ਪੈ ਗਈ ਆ। ਦਸ ਕਿਲੋ ਮੰਨ ਕੇ ਭਾਵੇਂ ਬਾਈ ਕਹਿੰਦਾ ਅਗਲਾ ਆ ਜੇ, ਇੰਨਾ ਖੁੱਲਾ ਪਿਆ ਜੂ। ਅਗਲੇ ਤਾਂ ਸਾਨੂੰ ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਕਹਿੰਦੇ ਆ। ਹਵਾਨਾ ਸੋਹਣਾ, ਮੋਟਾ, ਹੱਥੀ ਚੁਆਈ ਵਾਲਾ, ਜਾਨ ਵਾਲਾ ਥਣ। ਤੀਜਾ ਚੌਥਾ ਸੂਆ ਬਾਈ ਕਹਿੰਦਾ ਹੋਊਗੀ। ਬਾਕੀ ਤੁਸੀਂ ਬਾਈ ਦੇ ਘਰੇ ਆ ਜਿਓ, ਆਪਦੀ ਸੂਈ ਸਵਾਈ ਹੈਗੀ ਆ, ਭਾਵੇਂ ਚੋ ਕੇ ਲੈ ਜਿਓ। ਉਹ ਬੈਠਾ ਇਹਦਾ ਬੱਚਾ। ਜਾਇਜ਼ ਜਿਹਾ ਮੁੱਲ ਮਨਜਿੰਦਰ?
ਬਾਹਠ ਹਜ਼ਾਰ ਆ ਜੀ।
ਬਾਹਰ ਆ।
ਇੱਥੇ ਮੇਰੀ ਖਰੀਦ ਆ ਜੀ, ਇੱਥੇ ਮੈਂ ਲਈ ਹੈ।
ਠੀਕ ਹੈ,
ਲੇਵਾ ਭਾਂਡਾ ਬਹੁਤ ਸੀ ਹੁੰਦਾ, ਚੱਲ ਚੋਈ ਚਾ ਲਈ ਹੈ ਥੋੜੀ ਜਿਹੀ ਤੇ ਇਹਨੂੰ ਪਿਆਇਆ, ਬੱਚੇ ਨੂੰ ਪਿਆਇਆ ਥੋੜਾ ਜਿਹਾ, ਤੇ ਇੱਥੇ ਖਰੀਦ ਆ, ਕੋਈ ਨਹੀਂ ਬਾਕੀ ਕਰ ਦਾਂਗੇ ਮਾਨ ਤਾਨ।
ਹੂੰ ਠੀਕ ਹੈ, ਸਹੀ ਹੈ।
ਥੱਲੋਂ ਲੇਵਾ ਤਾਂ ਬਹੁਤ ਜ਼ਿਆਦਾ ਚੱਕੀ ਫਿਰਦੀ ਸੀਗੀ।
ਦੋਸਤੋ, ਬਾਹਠ ਦੀ ਬਾਈ ਕਹਿੰਦਾ ਆਪਣੀ ਖਰੀਦ ਆ, ਬਾਹਠ ਦੀ ਆਪਾਂ ਬਾਈ ਕਹਿੰਦਾ ਦੇ ਦੇਣੀ, ਕੋਈ ਗੱਲ ਨਹੀਂ, ਮਾਨ ਤਾਨ ਵੀ ਬਾਈ ਕਹਿੰਦਾ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜਿਓ। ਬੌਲੀ ਕੱਢੀ ਆ, ਕੁਛ ਬੱਚੇ ਨੂੰ ਪਿਆਤੀ, ਕੁਛ ਬਾਈ ਕਹਿੰਦਾ ਮੱਝ ਨੂੰ ਪਿਆਤੀ, ਸਾਰੇ ਹੀ ਪਿਆਉਂਦੇ ਹੁੰਦੇ ਕਿਉਂਕਿ ਜੇਰ ਜੂਰ ਗਰਮ ਬੌਲਾ ਹੁੰਦਾ, ਛੇਤੀ ਪੈ ਜਾਂਦੀ ਆ। ਰਾਤ ਦੀ ਸੂਈ ਆ, ਸੁਬਾਹ ਚਵਾਈ ਕੀਤੀ ਆ, ਉਦੋਂ ਬੌਲਾ ਪਿਆਤਾ ਸੀਗਾ ਬੱਚੇ ਨੂੰ, ਮੱਝ ਨੂੰ ਵੀ ਪਿਆਤਾ ਸੀ ਤੇ ਜੇਰ ਪੈ ਗਈ ਆ। ਚਾਰ ਪਸ਼ੂ ਸੇਲ ਆ, ਦੋ ਤੋਕੜ ਗੱਭਣ ਚੈੱਕ ਪਾਸ ਵਹਿੜ, ਇੱਕ ਸੂਈ ਸਵਾਈ ਵਹਿੜ, ਇੱਕ ਸੂਈ ਮੱਝ, ਬਿਲਕੁਲ ਸਸਤੇ ਮੁੱਲ ਦੇ ਪਸ਼ੂ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਸਤਿ ਸ਼੍ਰੀ ਅਕਾਲ।